ਲਓ ਵੀ ਸੰਗਤ ਜੀ, ਕਹਿੰਦੇ ਅੱਜ ਆਹ ਸ਼ਾਮ ਨੂੰ ਡਰਾ ਨਿਕਲ ਜਾਣਾ ਪੰਜ ਵਜੇ। ਕੱਲਾ ਡਰਾ ਨਹੀਂ, ਇਹ ਚ ਤਿੰਨ ਡਰਾ ਕੱਢਣੇ ਆ, ਮੇਨ ਡਰਾ, ਸਪੈਸ਼ਲ ਮਿੰਨੀ ਡਰਾ। ਤੇ ਜੇ ਗੱਲ ਕਰੀਏ, ਨੰਬਰ ਸਕਰੀਨ ਤੇ ਚੱਲੀਆਂ ਦਾ, ਪਾਲੋ ਕੂਪਨ ਬਾਈ। ਲਓ ਵੀ ਸੰਗਤ ਜੀ, ਪੰਜਵਾਂ ਲੱਕੀ ਡਰਾ ਚੱਲੀਆਂ ਦਾ ਬਾਈਆਂ ਦਾ ਪਿੰਡ ਲੰਗੇਆਣਾ, ਕਹਿੰਦੇ ਜਿਹਦੇ ਚ ਗਿਣਤੀ ਦਾ ਸਮਾਂ ਬਾਕੀ ਰਹਿ ਗਿਆ। ਜਿਹੜੇ ਸੱਜਣਾ ਨੇ ਕੂਪਨ ਪਾਲਿਆ ਪਾਲੋ, ਨੰਬਰ ਸਕਰੀਨ ਤੇ ਚੱਲੀਆਂ ਦਾ। ਕਰਦਿਆਂ ਗੱਲਬਾਤ ਪੂਰੀ। ਕਹਿੰਦੇ ਤਿੰਨ ਡਰਾ ਕੱਢ ਆ ਬਾਈ ਨੇ, ਤੇ ਜਿਹਦੇ ਚ ਜੇ ਵੱਡੇ ਡਰਾ ਦੀ ਗੱਲ ਕਰੀਏ, ਇਹਦੇ ਚ ਕਿੰਨੇ ਨਾਮ ਨੇ ਬਾਈ?
ਹਾਂਜੀ, ਇਕਵੰਜਾ ਨਾਮ ਹੈ ਜੀ, ਜਿਹਦੇ ਵਿੱਚ ਪਹਿਲਾ ਨਾਮ ਫੋਰਡ ਆ ਮੋਡੀਫਾਈ, ਇਹ ਨਹੀਂ ਲੈਣਾ ਤਾਂ ਬੋਲਟ ਲੈ ਸਕਦੇ ਜਾਂ ਕਿਸਾਨ ਭਰਾਵਾਂ ਵਾਸਤੇ ਟਰਾਲਾ ਜੀ।
ਹੂੰ ਠੀਕ ਆ ਬਾਈ।
ਦੂਸਰੇ 'ਚ ਆ ਗਿਆ ਸੀਡੀ ਡੀਲਕਸ ਮੋਟਰਸਾਈਕਲ ਜਾਂ ਗੋਲਡ ਦੀ ਚੈਨ, ਤੀਜੇ 'ਚ ਆ ਗਿਆ ਬੈਟਰੀਆਂ ਵਾਲੀ ਸਕੂਟਰੀ ਏਸੀ ਜਾਂ ਗੋਲਡ ਦੀ ਰਿੰਗ ਜੀ, ਚੌਥੇ 'ਚ ਆ ਗਿਆ ਚਾਂਦੀ ਦੀ ਜੁੱਤੀ, ਅੱਗੇ ਐਂਡਰਾਇਡ ਫੋਨ। ਕੁੱਲ ਇਕਵੰਜਾ ਨਾਮ ਆ ਜੀ।
ਸਾਰੇ ਦੇ ਸਾਰੇ ਕਹਿੰਦੇ ਨਾਮ ਨਵੇਂ ਦਿੱਤੇ ਜਾਣਗੇ, ਕੱਲਾ ਫੋਰਡ ਬਾਈ ਮੋਡੀਫਾਈ ਟਰੈਕਟਰ ਹੋਊਗਾ ਤੇ ਸਾਰਿਆਂ ਚ ਕੈਸ਼ ਦੀ ਬੱਲ ਵਾਲਾ।
ਹਾਂ ਹਾਂਜੀ ਹਾਂਜੀ ਹਾਂ, ਕੈਸ਼ ਸਾਰਿਆਂ ਦਾ ਲੈ ਸਕਦੇ ਆ ਜੀ।
ਠੀਕ ਆ।
ਤੇ ਗਿਆਰਾਂ ਨਾਮ ਮਿੰਨੀ ਦੇ ਵਿੱਚ ਆ ਜੀ, ਇਹ ਵੀ ਉਦਾਂ ਹੀ ਕੱਢੇ ਜਾਣੇ ਆ ਜੀ।
ਠੀਕ ਆ, ਤੇ ਇੱਕ ਸਪੈਸ਼ਲ ਮਿੰਨੀ ਆ ਜੇ ਹਜ਼ਾਰ ਪਾਉਣੇ ਜਾਂ ਉਸ ਤੋਂ ਵੱਧ ਪਾਉਣੇ ਹੋ।
ਹਾਂਜੀ, ਜਿਹਦੇ ਵਿੱਚ ਵੀਹ ਤੋਲੇ ਦੀ ਚੈਨ ਆ ਜੀ, ਦਸ ਤੋਲੇ ਦਾ ਕੜਾ ਏ, ਉਹਨਾਂ ਭਰਾਵਾਂ ਨੂੰ ਟੋਕਨ ਮਿਲਣਗੇ ਜਿਹੜੇ ਹਜ਼ਾਰ ਦੋ ਹਜ਼ਾਰ ਦੀ ਪੇਮੈਂਟ ਕਰਨਗੇ ਜੀ।
ਠੀਕ ਆ ਬਾਈ, ਚਾਰ ਡਰਾ ਇਹ ਤੋਂ ਪਹਿਲਾਂ ਕੱਢ ਚੁੱਕੇ, ਪੰਜਵਾਂ ਡਰਾ ਬਾਈਆਂ ਦਾ।
ਹਾਂਜੀ।
ਤੇ ਟਿਕਟ ਰੇਟ ਸੁਣ ਲਓ ਬਾਈ, ਡੇਢ ਸੌ ਦਾ ਸਿੰਗਲ ਕੂਪਨ ਆ, ਤਿੰਨ ਸੌ ਦੇ ਤਿੰਨ ਨੇ, ਛੇ ਸੌ ਦੇ ਅੱਠ ਨੇ, ਹਜ਼ਾਰ ਰੁਪਏ ਦੇ ਸਤਾਰਾਂ ਨੇ, ਦੋ ਹਜ਼ਾਰ ਦੇ ਪੈਂਤੀ ਕੂਪਨ ਮਿਲ ਜਾਣਗੇ। ਨੰਬਰ ਨੋਟ ਕਰ ਲਓ, ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ, ਪਚਾਨਵੇਂ ਜ਼ੀਰੋ ਉੱਨੀ ਬਾਈ ਦੋ ਸੌ ਨੱਬੇ, ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ। ਇਹ ਨੰਬਰ ਤੇ ਕਰਕੇ ਪੇਮੈਂਟ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਓ ਤੇ ਤੁਹਾਨੂੰ ਕੂਪਨ ਬਸ ਪੰਜਾਂ ਸੱਤਾਂ ਮਿੰਟਾਂ 'ਚ ਮਿਲ ਜੂਗਾ। ਤੇ ਜੇ ਗੱਲ ਕਰੀਏ ਬਾਈ, ਪੂਰਾ ਸਾਫ਼ ਸੁਥਰਾ ਡਰਾ ਨਿਕਲੂਗਾ। ਆਪਣੇ ਪੇਜ ਤੇ ਲੈ ਚਲੂ, ਪੇਜ ਨੂੰ ਫੋਲੋ ਕਰ ਲਓ।